Tarn Taran ਦੇ Jhughia pir bakhash ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕਰੀਬ 20 ਸਾਲ ਪੁਰਾਣੇ ਹਰੇ ਭਰੇ ਰੁੱਖ ਵੱਢ ਕੇ ਵੇਚਣ ਦੇ ਲੱਗੇ ਸੰਗੀਨ ਇਲਜ਼ਾਮ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਚਾਨਣ ਸਿੰਘ ਨੇ ਕੀ ਕਿਹਾ ਤੇ ਰੁੱਖ ਵੱਢ ਕੇ ਵੇਚਣ ਵਾਲਿਆਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਹਾਂਜੀ ਹਾਂਜੀ।
ਮਾੜਾ ਮੋੜ ਜਿਹੜਾ ਕੋਈ ਨਾ ਕੋਈ ਆੜ ਉੜ ਜਾਵੇ ਨਾ, ਉਹਨਾਂ ਆਖਣਾ ਫੇਰ ਇਹਨਾਂ ਹੀ ਕਰਾਇਆ।
ਮੇਰਾ ਨਾਂ ਚਾਨਣ ਸਿੰਘ, ਸਾਬਕਾ ਸਰਪੰਚ ਪਿੰਡ ਝੁੱਗੀਆਂ।
ਕੀ ਮਾਮਲਾ ਸਾਰਾ ਜਿਹੜਾ ਇਹ ਰੁੱਖ ਵੱਢੇ ਪਏ ਜਿਹੜਾ ਵਾਟਰ ਬਾਕਸ ਦੀ?
ਇਹ ਜੀ ਪਿੰਡੋਂ ਕੋਈ ਬੰਦੇ ਸੀ, ਕੋਈ ਆਮ ਪਾਰਟੀ ਨਾਲ ਸੰਬੰਧਿਤ ਆ, ਤੇ ਉਹਨਾਂ ਨੇ ਕਿਸੇ ਨੂੰ ਪੁੱਛਿਆ ਨਹੀਂ ਗਾ, ਕਿਸੇ ਨੇ ਪਿੰਡ 'ਚ ਸਲਾਹ ਨਹੀਂ, ਨਾ ਸਰਪੰਚ ਨੂੰ ਪੁੱਛਿਆ, ਨਾ ਕਿਸੇ ਮੈਂਬਰ ਨੂੰ ਪੁੱਛਿਆ, ਨਾ ਹੀ ਇਹਨਾਂ ਕਿਸੇ ਨਾਲ ਕੋਈ ਸਲਾਹ ਗਿਣਤੀ ਕੀਤੀ, ਆਪਣੀ ਮਰਜ਼ੀ ਨਾਲ ਇਹਨਾਂ ਵੇਚ ਘੱਤੇ ਵੇ ਰੁੱਖ।
ਹੂੰ ਹੂੰ। ਕਿਹੜਾ ਪਿੰਡ ਹੈ ਤੇ ਕਿੰਨੇ ਰੁੱਖ ਵੱਢੇ ਗਏ?
ਇਹ ਜੀ ਤਕਰੀਬਨ 15-20 ਰੁੱਖ ਆ। ਇਹ ਪਿੰਡ Jhughia pir bakhash, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕਿੰਨੇ ਕਿੰਨੇ ਕੁ ਰੁੱਖ ਸੀ ਜਿਹੜੇ?
ਇਹ ਤਕਰੀਬਨ 15 ਰੁੱਖ ਆ ਜੀ।
ਕੋਈ ਪਤਾ ਕਿਹੜੇ ਕਿਹੜੇ ਰੁੱਖ ਸੀ?
ਇਹ 'ਚ ਬਨੂਏ ਆ, ਕੋਈ ਪਪੂਲਰ ਆ, ਕੁਛ ਤਰੇਕ ਆ, ਨਿੰਮ ਆ, ਬਕੈਨਾ।
ਕਿਹੜੀ ਜਗ੍ਹਾ 'ਤੇ ਲੱਗੇ ਸੀ ਇਹ?
ਇਹ ਵਾਟਰ ਬਾਕਸ ਪਿੰਡ Jhughia pir bakhash, ਸਰਕਾਰੀ ਜਗ੍ਹਾ 'ਤੇ।
ਤੇ ਕਿੰਨਾਂ ਵੱਲੋਂ ਵੱਢੇ ਗਏ?
ਇਹ ਜੀ ਪਿੰਡ ਦੇ ਹੀ ਆ ਤਿੰਨ ਆਦਮੀਆਂ ਨੇ, ਗੁਰਵਿੰਦਰ ਸਿੰਘ ਆ, ਫਿਰ ਗਿੰਦਾ ਗਿੰਦਾ ਹੀ ਕਹਿੰਦੇ, ਨਾਂ ਦਾ ਪਤਾ ਨਹੀਂ ਗੁਰਵਿੰਦਰ ਆ ਕਿ ਕੀ ਹੈ, ਤੇ ਦੋ ਇੱਥੋਂ ਮੁੰਡੇ ਆ, ਇੱਕ ਸਤਨਾਮ ਸਿੰਘ ਆ ਤੇ ਇੱਕ ਮਲਕੀਤ ਸਿੰਘ ਆ।
ਇਹ ਕਿਹੜੀ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋਈ ਹੈ, ਉਹ ਤੁਹਾਡੇ ਵੱਲੋਂ ਪਾਈ ਗਈ ਸੀ?
ਹਾਂਜੀ, ਉਹ ਜੀ ਮੈਂ ਹੀ ਭਾਈ।
ਕੀ ਅਪੀਲ ਕਰੋਗੇ ਹੁਣ?
ਇਹ ਉਹ ਆਨੇ ਜੀ, ਇਹ ਜਿਹੜੇ ਰੁੱਖ ਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜੇ ਕਿਸ ਮਹਿਕਮੇ ਨੇ ਕਿਹਾ, ਕਾਹਤੋਂ ਕਿਹਾ, ਕਾਹਦੇ ਲਈ ਵੱਢਣ ਲਈ ਕਿਹਾ, ਵੀ ਰੁੱਖ ਤਾਂ ਸਰਕਾਰ ਲਾਉਣ ਡਈ ਆ, ਇਹਨਾਂ ਨੇ ਵਢਾਏ ਵੀ ਕਿਸ ਕਾਰਨ, ਵੀ ਕੀ ਇਹਨਾਂ ਦੀ ਪ੍ਰੋਬਲਮ ਸੀ, ਕਾਹਦੇ ਲਈ ਵਢਾਏ ਗਏ ਆ, ਵੀ ਇਹਨਾਂ ਨੂੰ ਪੁੱਛਿਆ ਦਿਸ ਹੋਈ ਜਾਵੇ ਇਹਨਾਂ ਦਾ ਜੋ ਵੀ ਹੈ ਇਹਨਾਂ ਤੇ ਕਾਰਵਾਈ ਹੋਵੇ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ?
ਦਰਖਾਸਤ ਆਨਲਾਈਨ ਦਰਖਾਸਤਾਂ ਦਿੱਤੀਆਂ ਸੀ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਜੀ।
ਸੁਣਨ ਨੂੰ ਮਿਲਿਆ ਕਿ ਇਹ ਰੁੱਖ ਜਿਹੜੇ ਇੱਥੋਂ ਵੱਢ ਕੇ ਇਹਦੇ ਵੇਚ ਦਿੱਤੇ ਗਏ ਆ, ਕੀ ਸਹੀ?
ਹਾਂਜੀ, ਇਹ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਕਿਹਾ ਵੀ ਅਸੀਂ ਵੇਚਤੇ ਆ ਜੀ।
ਕਿ
ਸਾਰਾ ਪਿੰਡ ਇੱਥੇ ਮੌਕੇ 'ਤੇ ਸੀ, ਉਹਨਾਂ ਨੂੰ ਪਹਿਲਾਂ ਰੋਕਿਆ ਵੀ ਗਿਆ, ਉਹਨਾਂ ਨਹੀਂ ਰੋਕਣੋਂ ਨਹੀਂ ਹਟੇ, ਜਿੰਨੇ ਵੱਢੇ ਗਏ ਪਹਿਲਾਂ, ਉਸ ਤੋਂ ਬਾਅਦ ਫਿਰ ਉਹ ਵੱਢਣੇ ਸ਼ੁਰੂ ਕਰਤੇ ਉਹਨਾਂ।
ਇਹ ਜਿਹੜੇ ਵੇਚੇ ਗਏ ਆ, ਕਿਹਨਾਂ ਵੱਲੋਂ ਵੇਚੇ ਗਏ? ਆਮ ਪਾਰਟੀ ਵੱਲੋਂ ਕਿ ਹੋਰ ਕੇ?
ਇਹ ਆਮ ਪਾਰਟੀ ਦੇ ਵਰਕਰ ਹੀ ਆ ਗਾੜੀ ਦੇ।
ਤੇ ਤੁਸੀਂ ਸਾਬਕਾ ਸਰਪੰਚ ਰਹੇ ਹੋ, ਕਿਹੜੀ ਪਾਰਟੀ ਤੋਂ ਰਹੇ ਹੋ?
ਮੈਂ ਅਕਾਲੀ ਦਲ ਚੋਂ ਰਿਹਾ ਜੀ ਪਹਿਲਾਂ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੇ ਉਹਨਾਂ ਦਾ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਦੇ ਰੁੱਖਾਂ ਦੇ, ਜੇ ਇਹਨਾਂ ਵਢਾਏ ਆ, ਜੋ ਵੀ ਇਹਨਾਂ ਦੀ ਕਾਰਵਾਈ ਬਣਦੀ।
ਕਰੀਬ ਕਿੰਨੇ ਕੁ ਸਾਲ ਪੁਰਾਣੇ ਰੁੱਖ ਸੀ ਇਹ?
ਇਹ ਘੱਟ ਤੋਂ ਘੱਟ ਵੀ 25-30 ਸਾਲ ਤੋਂ ਵੀ ਪੁਰਾਣੇ ਰੁੱਖ ਆ ਜੀ, ਬਹੁਤ ਵਧੀਆ ਰੁੱਖ ਸੀ ਜੀ।
ਆ ਤੁਹਾਨੂੰ ਵੀਡੀਓ ਵੀ।
ਤੁਹਾਡਾ ਤੇ ਕਿਹੜਾ ਪਿੰਡ ਆ?
ਬਲਬੀਰ ਸਿੰਘ, ਸਾਬਕਾ ਸਰਪੰਚ Jhughia pir bakhash.
ਕੀ ਮਾਮਲਾ ਜਿਹੜਾ ਪਿੰਡ ਦੇ ਜਿਹੜੇ ਆ ਜਿੱਥੇ ਵਾਟਰ ਪੰਪ ਲੱਗਾ ਹੈ, ਉੱਥੇ ਜਿਹੜੇ ਰੁੱਖ ਵੱਢੇ ਪਏ ਚਾਰ ਚੁਫੇਰੇ, ਕੀ ਮਾਮਲਾ ਹੈ? ਜਿੱਥੇ ਪੰਜਾਬ ਸਰਕਾਰ ਵੱਲੋਂ ਤਾਂ ਰੁੱਖ ਲਵਾਏ ਜਾ ਰਹੇ ਨੇ ਇੰਨੀ ਵੱਧਦੀ ਗਰਮੀ ਨੂੰ ਲੈ ਕੇ, ਤੇ ਇੱਥੇ ਰੁੱਖ ਵਢਾਏ ਜਾ ਰਹੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਮਾਮਲੇ ਸਾਨੂੰ ਕੋਈ ਸਮਝ ਨਹੀਂ ਆਈ, ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਨੇ ਦੱਸਿਆ, ਨਾ ਸਾਨੂੰ ਤਾਂ ਉਦੋਂ ਪਤਾ ਲੱਗਾ, ਚੰਦ ਸਿੰਘ ਨੇ ਦੱਸਿਆ ਵੀ ਰੁੱਖ ਪੱਟਣ ਡਏ ਨੇ।
ਕਿਹਨਾਂ ਵੱਲੋਂ ਪੁੱਟੇ ਗਏ?
ਇਹ ਆਮ ਆਦਮੀ ਦੇ ਹੀ ਆ ਬੰਦੇ ਦੇ ਨਾਲ ਪੱਟੇ ਗਏ ਨੇ।
ਕੀ ਨਾਂ ਕੀ ਉਹਨਾਂ ਦਾ?
ਨਾ ਇੱਕ ਦਾ ਸਤਨਾਮ ਸਿੰਘ, ਮਲਕੀਤ ਸਿੰਘ। ਹਾਂਜੀ, ਪਿੰਡ ਦੇ ਹੀ ਆ ਜੀ।
ਇਹ ਪਿੰਡ ਦੇ ਹੀ ਆ? ਕੀ ਆਗੂ ਕੋਈ?
ਪਾਸ ਆਗੂ ਨੇ ਆਮ ਆਦਮੀ ਦੇ।
ਤੇ ਕਿਸੇ ਵੱਲੋਂ ਪਰਮਿਸ਼ਨ ਮਿਲੀ ਕਿ ਆਪਣੇ ਆਪ ਹੀ ਵੱਢਦੇ?
ਇਹ ਤਾਂ ਉਹਨਾਂ ਨੂੰ ਪਤਾ ਵੀ ਕਿੱਥੋਂ ਪਰਮਿਸ਼ਨ ਲਈ ਆ, ਜੋ ਸਾਡੇ ਪਿੰਡ ਤੋਂ ਪੰਚਾਇਤ ਚੋਂ ਨਾ ਕਿਸੇ ਬੰਦੇ ਨੂੰ ਪੁੱਛਿਆ ਨਾ ਦੱਸਿਆ। ਇਹ ਤਾਂ ਉਹਨਾਂ ਨੂੰ ਪਤਾ ਲੱਗੂ ਕਿੱਥੋਂ ਪਰਮਿਸ਼ਨ ਲਈ ਆ।
ਇਹ ਜਿਹੜੇ ਰੁੱਖ ਆ, ਉਹ ਇਹ ਸੁਣਨ ਨੂੰ ਮਿਲਿਆ ਕਿ ਇਹਨਾਂ ਨੇ ਵੱਢ ਕੇ ਤੇ ਇਹਨੂੰ ਵੇਚ ਵੀ ਦਿੱਤੇ ਆ। ਕਿੰਨੇ ਕੁ ਦੇ ਵੇਚੇ ਕਰੀਬ ਤੇ ਕਿੰਨੇ ਰੁੱਖ ਜਿਹੜੇ ਵੇਚੇ ਗਏ?
ਇਹ ਤਾਂ ਉਹਨਾਂ ਨੂੰ ਪਤਾ ਹੋਵੇ ਕਿੰਨੇ ਦੇ ਵਿੱਚ ਨੇ ਉਹ। ਸਾਨੂੰ ਤਾਂ ਦੱਸਿਆ ਨਹੀਂ ਵੀ ਕਿੰਨੇ ਦੇ ਵਿੱਚ ਆ।
ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਤਾਂ ਇਹ ਜੋ ਸਰਕਾਰੀ ਥਾਂ ਸੀ, ਉਹ ਸਰਕਾਰੀ ਕਾਨੂੰਨ ਮੁਤਾਬਕ ਇਹਨਾਂ ਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਵੀ ਆਮ ਤਾਂ ਹੈ ਸਰਕਾਰੀ ਥਾਂ ਹੈ, ਰੁੱਖ ਤਾਂ ਲੋਕੀ ਲਾਉਂਦੇ ਨੇ, ਤੇ ਇਹਨਾਂ ਰੁੱਖ ਦਾ ਹੌਲਾ ਵੀ ਭਲੇ ਜਿਹੜੇ ਪੁੱਟਦੇ ਨੇ। ਇੱਥੇ ਸਾਰੇ ਛਾਵੇਂ ਬਹਿੰਦੇ ਸੀ ਜੋ ਲਾਈਟ ਨਹੀਂ ਹੁੰਦੀ।
ਰੁੱਖ ਵੱਢ ਤੇ ਮੰਨ ਲਾ ਨਵੇਂ ਲਗਾਉਣੇ ਹੋਏ ਰੁੱਖ।
ਪਹਿਲੇ ਰੁੱਖ ਵੱਢ ਕੇ ਫਿਰ ਹੁਣ ਨਵੇਂ ਲਾਉਣੇ ਆ?
ਹਾਂਜੀ ਹਾਂਜੀ, ਨਵੇਂ ਲਾਉਣੇ ਆ।
ਕਿੰਨੇ ਰੁੱਖ ਵੱਢੇ ਆ ਤੇ ਕਿੰਨੇ ਲਾਉਣੇ ਹੋਰ?
ਹਾਂਜੀ, ਇਹੀ 200-300 ਰੁੱਖ ਲਾਉਣਾ ਜੀ ਮੰਨ ਲਾ ਨਵਾਂ, ਤੇ 7-8 ਵੱਢੇ।
ਕਿੰਨੇ 7-8 ਵੱਡੇ ਰੁੱਖ?
ਹਾਂਜੀ
ਸ਼ਾਨਦਾਰ ਵੱਡੇ ਰੁੱਖ ਵੱਢ ਕੇ ਤੇ ਹੁਣ 700-800 ਨਿੱਕਾ ਰੁੱਖ ਲਾਉਂਗੇ।
ਹਾਂਜੀ।
ਇਹ ਪਰਮਿਸ਼ਨ ਕਿੰਨੇ ਦਿੱਤੀ ਤੁਹਾਨੂੰ?
ਤੁਹਾਨੂੰ ਨਹੀਂ ਪਤਾ ਵੀ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋ ਜਾਣੀ ਹੈ, ਫਿਰ ਵੀ ਵੱਢਤੇ?
ਸਰ ਸਾਨੂੰ ਨਹੀਂ ਪਤਾ ਕਿੰਨੀ ਕਰਨੀ।
ਕੀ ਕਹਿਣਾ ਚਾਹੋਗੇ ਹੁਣ?
ਗਲਤੀ ਮੰਨਦੇ ਹੋ ਆਪਦੀ ਇਹ?
ਹਾਂਜੀ, ਗਲਤੀ ਮੰਨਦੇ।
ਕੀ ਨਾਂ ਤੁਹਾਡਾ?
ਸਾਹਿਬ ਸਿੰਘ,
ਆੜੇ
ਕਿਹੜਾ ਪਿੰਡ ਆ? ਪਿੰਡ ਕਿਹੜਾ?
ਪਿੰਡ Jhughia pir bakhash.
ਤੇ ਕੀ ਗੱਲਬਾਤ ਹੋਈ ਆ ਟੈਂਕੀ?
ਗੱਲਬਾਤ ਇਹ ਆ ਵੀ ਆਹ ਮੇਰੀ ਪੈਲੀ ਜ਼ਮੀਨ ਨਾਲ ਏ, ਮੇਰੀ ਵੱਟ ਦੇ ਰੁੱਖ ਆ, ਇਹਨਾਂ ਪਟਾਏ ਸੀ ਤੇ ਮੈਂ ਆਖਿਆ ਚੱਲ ਕੋਈ ਗੱਲ ਨਹੀਂ।
ਹੂੰ ਹੂੰ
ਤੇ ਹੁਣ ਜੋ ਜਿੱਤ ਆ ਗਈ ਗੱਲ, ਇਹ ਰੁੱਖ ਮੇਰੇ ਵੱਟ ਵਾਲੇ, ਇਹਨਾਂ ਦੀ ਕਿਸੇ ਦਾ ਤਰਕ ਨਹੀਂ ਹੈਗਾ।
ਹੂੰ ਅੱਛਾ,
ਤੇ ਦੂਜੇ ਰੁੱਖ ਜਿਹੜੇ ਵਾਟਰ ਬਾਕਸ ਪੰਪ ਦੇ ਤੇ ਉਹ ਵੀ ਵੱਢੇ,
ਉਹ ਵਾਟਰ ਪਪੂਲਰ ਆ, ਪਪੂਲਰ ਆ ਦੋ ਤੇ ਇੱਕ ਧਰੇਕ ਆ।
ਉਹ ਕਿਹਨਾਂ ਵੱਲ ਵੱਢਿਆ ਗਿਆ?
ਉਹ ਆਪਣੇ ਇਹਨਾਂ ਲੋ ਸੱਤਾ ਹੋਰਾਂ ਵਾਲੇ ਨੇ, ਇਹ ਆਪਣੇ ਮੋਹਤਬਾਰ ਸੀ ਤੇ
ਕਿਹੜੇ ਮੋਹਤਬਾਰ ਕਿਹੜੇ ਆ? ਆਮ ਪਾਰਟੀ ਦੇ ਆ?
ਆਹੋ
ਇਹ ਪਿੰਡ ਦੇ ਮੋਹਤਬਾਰ ਆ?
ਆਪ ਪਿੰਡ ਦੇ ਹੈਂ, ਇਹ ਨਹੀਂ ਮੈਨੂੰ ਪਤਾ।
ਕਿਸੇ ਦੀ ਪਰਮਿਸ਼ਨ ਲਈ ਗਈ ਸੀ? ਕਿਸੇ ਦੀ ਮਨਜ਼ੂਰੀ?
ਅੱਛਾ,
ਨਜਾਇਜ਼ ਤੌਰ ਤੇ ਇੱਕ ਸਰਕਾਰੀ ਜਗ੍ਹਾ ਦੇ ਵਿੱਚੋਂ ਇਹ ਰੁੱਖ ਵੱਢਣੇ ਆ, ਉਹਦੇ
ਇਹ ਉਹਨਾਂ ਲਾਉਣੇ ਆ ਧਰੇਕ ਤੇ ਟਾਹਲੀ ਦਾ ਆਰਡਰ ਹੋਇਆ ਵੀ ਟਾਹਲੀ ਤੇ ਧਰੇਕ ਲਾ ਦਿਓ ਇਹਦੇ 'ਚ।
ਨਹੀਂ ਲਾਉਣ ਦਾ ਆਰਡਰ ਹੋਇਆ, ਪੁੱਟਣ ਦਾ ਆਰਡਰ ਤਾਂ ਨਹੀਂ ਹੋਇਆ ਜੀ।
ਪੁੱਟਣ ਦਾ ਉਹ ਅਕਰੇ ਮਾੜੇ ਰੁੱਖ ਜਿਹੜੇ ਪੁੱਟ ਕੇ ਲਾਉਣੇ ਆ।
ਨਹੀਂ, ਚੰਗੇ ਭਲੇ
ਆਹ ਇਹ
ਵੀਡੀਓ
ਸ਼ਾਨਦਾਰ ਰੁੱਖ ਸੀ।
ਟਰੈਕਟਰ ਨਹੀਂ ਗੇ ਜਾਂਦੇ।
ਵੀਡੀਓ ਨਾ ਬਣਾ ਦੂੰ,
ਇਹਦੀਆਂ ਵੀਡੀਓ ਜਿਹੜੀ ਬਣੀ ਸੀ, ਇਹਦੀ ਵੀਡੀਓ ਵਾਇਰਲ ਹੋਈ ਹੈ।
ਆਹ
ਵੀਡੀਓ।
ਹਾਂ,
ਵੀਡੀਓ ਵਾਇਰਲ ਹੋਈ ਸੀ ਕਿ ਛਾਂਦਾਰ ਰੁੱਖ ਸੀ, ਪਪੂਲਰ ਸੀ, ਧਰੇਕਾਂ ਸੀ।
ਤੇ ਉਹ ਛਾਂ ਵਾਸਤੇ ਲਾਉਣੇ ਇਹਨਾਂ ਮੁੜ ਕੇ।
ਉਹ ਤਾਂ ਤਿਆਰ ਹੋਣ ਲੱਗਿਆ 5-6 ਸਾਲ ਲੱਗਣੇ।
ਉਹ ਜਿਹੜੇ ਛਾਂ ਵਾਲੇ ਉਹ ਤਾਂ ਉਹ ਖੜੇ ਨੇ।
ਜਿਹੜੇ ਸ਼ਾਨਦਾਰ ਜਿਹੜੇ ਰੁੱਖ ਆ ਭਾਊ ਜੀ ਤਿਆਰ ਹੋਏ ਸੀ, ਉਹ ਕਾਹਤੋਂ ਵੱਢੇ ਗਏ?
ਨਹੀਂ ਨਹੀਂ, ਉਹ ਛਾਂ ਵਾਲੇ ਤਾਂ ਤਿਆਰ ਉਧਰ ਖੜੇ ਹੋਏ ਨੇ, ਉਧਰ ਤਾਂ ਪੁੱਟੇ ਵੀ ਨੇ।
ਖੜੇ ਹੋ, ਕੈਮਰਾ ਮਾਰੋ।
ਉਹ ਸਾਰੇ ਕੈਮਰੇ ਹੀ ਵੇਖੋ।
ਸੀਸੀ ਆਪਣਾ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ, ਉਹਦੇ ਵਿੱਚ ਜਿਹੜੇ ਸ਼ਾਨਦਾਰ ਰੁੱਖ, ਹਰੇ ਰੁੱਖ ਜਿਹੜੇ ਵੱਢੇ ਗਏ, ਉਹ ਦਿਖਦੇ ਪਏ ਨੇ ਵੀਡੀਓ ਦੇ ਵਿੱਚ।
ਹਾਂ, ਉਹ ਛਾਵਲੇ ਉਹ ਵੀ ਉਧਰ ਵੀ ਖੜੇ ਆ।
ਉਹ ਸਾਰੇ ਖੜੇ ਟੈਂਕੀ ਦੇ ਘੇਰੇ ਘੇਰੇ।
ਪਰ ਗੱਲ ਇਹ ਆ, ਨਜਾਇਜ਼ ਤੌਰ ਤੇ ਜਿਹੜੇ ਵੱਢੇ ਗਏ, ਕਿਸੇ ਦੀ ਮਨਜ਼ੂਰੀ ਨਹੀਂ।
ਆ ਹਾਂ, ਤੂੰ ਮੇਰੇ ਵਾਲਿਆਂ ਦੀ ਗੱਲ ਕਰ ਆ ਜਿਹੜੇ।
ਨਹੀਂ, ਆਪਾਂ ਉਹਨਾਂ ਦੀ ਵੀ ਗੱਲ ਕਰੀਏ, ਉਹ ਕਿਹਨਾਂ ਨੇ ਵੱਢੇ ਆ?
ਨਹੀਂ, ਉਹ ਮੇਰੇ ਉਹ ਇਹਨਾਂ ਵੱਡੇ ਵੀ ਲਾਉਣੇ ਆ ਧਰੇਕ
ਠੀਕ।
ਨਵੇਂ ਟਰੈਕਟਰ ਨਹੀਂ ਫੁੱਟਦੇ ਉਸ।
ਨਿੰਮ ਦੇ।